ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਹਮਰੀ ਗਣਤਨਾ ਗਣੀਆ ਕਾਈ ਆਪਣਾ ਬਿਰਦ ਪਛਾੜਾ ਹਾਥ ਤੇ ਰਾਖੇ ਕਰ ਅਪਨੇ ਸਦਾ ਸਦਾ ਰੰਗਵਾਨ ਹਮਰੀ ਗੜਤ ਨਾ ਗਣੀਆ ਕਾਈ ਆਪਣਾ ਬਿਰਦ ਬਚਾਣ ਹਾਥ ਤੇ ਰਾਖੇ ਕਰ ਅਪਨੇ ਸਦਾ ਸਦਾ ਜਾ ਸਾਹਿਬ ਸਤ ਮਿਹਰ ਬਾਣ ਬੰਦ ਪਾਇਆ ਮੇਰਾ ਸਤ ਕਰ ਪੂਰੈ ਹੋਈ ਸਰਬ ਕਲਿਆਣ ਦਹਾਉ ਜੀਉ ਪਾਏ ਪਿੰਡ ਜਨ ਸਾਜਿਆ ਦਿੱਤਾ ਬਣਣ ਖਾਣ ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਤਿਗੁਰ ਬਾਣ ਜਿਉ ਪਾਏ ਬਿੜਜਨ ਸਾਜਿਆ ਦਿੱਤਾ ਬਨੜ ਖਾਣ ਆਪਣੇ ਦਾਸ ਕੀ ਆਪ ਪੈ ਜੈ ਰਾਖੀ ਨਾਨਕ ਸਤਿਗੁਰ ਬਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ